ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ। ਰਾਤ ਦੇ ਤਕਰੀਬਨ 1:30 ਵਜੇ ਹੈ ਤੇ ਰਾਤ ਨੂੰ ਅਸੀਂ ਇਨਸ਼ੋਰ ਕਰਦੇ ਹਾਂ ਸਾਰਾ ਸ਼ਹਿਰ ਸ਼੍ਰੀ ਅਨੰਦਪੁਰ ਸਾਹਿਬ ਸਾਫ਼ ਹੋਵੇ। ਇਹ ਪੰਜਾਬ ਦੀ ਜਿਹੜੀ ਵਿਧਾਨ ਸਭਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜਿਹੜੀ ਸਜੀ ਹੈ, ਆਪ ਪੜ੍ਹ ਸਕਦੇ ਹੋ, ਪੰਜਾਬ ਵਿਧਾਨ ਸਭਾ ਸ਼੍ਰੀ ਅਨੰਦਪੁਰ ਸਾਹਿਬ। ਸਾਰੀ ਸੜਕਾਂ ਦੀ ਸਵੀਪਿੰਗ ਹੁੰਦੀ ਹੈ ਤੇ ਆਪ ਅਸੀਂ, ਮੈਂ, ਜਿਹੜਾ ਸਾਰਾ ਜ਼ਿਲ੍ਹਾ ਪ੍ਰਸ਼ਾਸਨ, ਡੀਸੀ ਸਾਹਿਬ, ਐਸਐਸਪੀ ਸਾਹਿਬ ਤੇ 10 ਆਈਏਐਸ ਆਫੀਸਰਸ ਪੂਰੇ ਜਿਹੜੇ ਲਿਟਰਿੰਗ ਫ੍ਰੀ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਅਨੰਦਪੁਰ ਸਾਹਿਬ ਦੀਆਂ ਸੜਕਾਂ ਅੱਧੀ ਰਾਤ ਜਿਹੜੀਆਂ ਚਮਕ ਰਹੀਆਂ ਨੇ। ਸਵੇਰੇ ਇਹਨਾਂ ਦੇ ਉੱਤੇ ਜਾਣੀ ਹਜ਼ਾਰਾਂ ਦੀ ਸੰਗਤ ਇੱਥੇ ਤੁਰਦੀ ਹੈ, ਪਰ ਸਾਫ਼ ਸਫਾਈ ਦਾ ਖਿਆਲ ਹਰ ਜਗ੍ਹਾ ਆਪ ਜੀ ਨੂੰ ਡਸਟਬਿਨ। ਸਾਡੀ ਹਰ ਕੋਸ਼ਿਸ਼ ਹੈ ਕਿ ਜਿੰਨਾ ਅਸੀਂ ਇਸ ਵਾਰੀ ਬਹੁਤ ਪ੍ਰਯਾਸ ਕੀਤੇ ਨੇ ਸਾਫ਼ ਸਫਾਈ ਨੂੰ ਲੈ ਕੇ, ਸੁੰਦਰਤਾ ਨੂੰ ਲੈ ਕੇ, ਮੈਨੇਜਮੈਂਟ ਨੂੰ ਲੈ ਕੇ, ਜਿਹੜਾ ਹੈ ਉਹ ਬਾਬਾ ਜੁਝਾਰ ਸਿੰਘ ਜੀ ਮਾਰਗ ਹੈ ਜਿਹੜਾ ਆਪਣਾ ਵਿਰਾਸਤ ਖਾਲਸਾ ਆ ਗਿਆ ਜੀ। ਤੇ ਕੱਲ ਤੋਂ ਡਰੋਨ ਸ਼ੋਅ ਵੀ ਹੋਣਾ ਅਲੌਕਿਕ ਤੇ ਜਿਹੜਾ ਹੈ light and sound show Charan Ganga stadium 'ਚ 5 ਵਜੇ। ਡਸਟਬਿਨਸ ਪਲੇਸ ਕਰਾਏ ਗਏ ਆ ਥਾਂ ਥਾਂ ਦੇ ਉੱਤੇ ਜਿਹੜਾ ਹੈ ਤੇ ਇਹਨਾਂ ਡਸਟਬਿਨਸ ਜਿਹੜਾ ਹੈ ਕੀਤਾ ਹੈ ਤੇ ਆਪ ਦੇਖ ਸਕਦੇ ਹੋ। ਪੂਰੀ ਕੋਸ਼ਿਸ਼ ਜਿਹੜੀ ਹੈ ਇਹੀ ਹੈ ਕਿ ਆਪਾਂ ਜਿੰਨਾ ਇਸ ਮਹਾਨ ਧਰਤੀ, ਇਹ ਉਹ ਧਰਤੀ ਹੈ। ਮੈਂ ਆਪ ਜੀ ਨੂੰ ਇੱਕ ਤਰੀਕੇ ਨਾਲ ਨਾਈਟ ਟੂਰ ਕਰਾ ਰਿਹਾ। ਆ ਸੰਗਤ ਦੇਖ ਸਕਦੇ ਹੋ ਕਿ ਹਜੇ ਵੀ ਜਿਹੜੀ ਆ ਰਹੀ ਹੈ, ਡੇਢ ਅੱਧੀ ਰਾਤੀ ਪਹੁੰਚ ਰਹੀ ਹੈ। ਤੇ ਜਿਹੜੀ ਆਪ ਜੀ ਨੂੰ ਇਹ ਦਿਖਾਉਣ ਦਾ ਮਕਸਦ ਹੈ ਕਿ ਅੱਧੀ, ਕਿਉਂਕਿ ਦਿਨੇ ਇਹਨਾਂ ਸੜਕਾਂ ਦੇ ਉੱਤੇ ਬਹੁਤ ਸਾਰੀ ਰਸ਼ ਹੁੰਦਾ ਹੈ, ਸੰਗਤ ਹੁੰਦੀ ਹੈ, ਤੇ ਇੱਕ ਵਾਰੀ ਨਾਈਟ ਟੂਰ ਤੇ ਕਿਵੇਂ ਅਨੰਦਪੁਰ ਸਾਹਿਬ ਜਿਹੜਾ ਹੈ ਮਸ਼ਾਲਾਂ ਲਾਈਆਂ ਗਈਆਂ ਹਰ ਇੱਕ ਖੰਭੇ ਦੇ ਉੱਤੇ, ਸਟ੍ਰਿਪ ਲਾਈਟਸ, ਸਾਰੀ ਜਿਹੜੀ ਲਾਈਟਾਂ ਹੈ ਉਹਨਾਂ ਨੂੰ ਵਾਈਟ ਕੀਤਾ ਗਿਆ ਹੈ। ਸਾਡਾ ਵਿਰਾਸਤ ਖਾਲਸਾ, ਇੱਥੇ ਵੀ ਜਿਹੜਾ ਹੈ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ ਤੇ ਇੱਥੇ ਬਹੁਤ ਅਲੌਕਿਕ ਪੰਜਾਬ ਦਾ ਪਹਿਲਾ ਜਿਹੜਾ ਡਰੋਨ ਸ਼ੋਅ ਹੈ ਉਹ ਜਿਹੜਾ ਅਸੀਂ ਇੱਥੇ ਆਰਗੇਨਾਈਜ਼ ਕਰ ਰਹੇ ਹਾਂ। ਆਪ ਜੀ ਦੇਖ ਸਕਦੇ ਹੋ ਕਿਵੇਂ ਕਿੰਨਾ ਸੁੰਦਰ ਜਿਹੜਾ ਹੈ, ਕਿੰਨਾ ਅਲੌਕਿਕ ਜਿਹੜਾ ਹੈ ਉਹ ਇੱਥੇ ਦਾ ਉਹ ਹੈ ਦ੍ਰਿਸ਼ ਹੈ। ਆਪਾਂ ਇੱਧਰ ਜਾਵਾਂਗੇ। ਜਦੋਂ ਇੱਧਰ ਤੁਸੀਂ ਦੇਖਦੇ ਹੋ ਤਾਂ ਪੰਜ ਪਿਆਰਾ ਪਾਰਕ, ਉਹ ਸਫਾਈ ਦੀ ਟੀਮਾਂ ਪੂਰੇ ਇੱਕ ਇੱਕ ਚੀਜ਼ ਜਿਹੜੀ ਹੈ ਚੈੱਕ ਹੋ ਰਹੀ, ਇੱਕ ਇੱਕ ਵਾਸ਼ਰੂਮ ਅਸੀਂ ਖੁਦ ਚੈੱਕ ਕਰਦੇ ਹਾਂ। ਸਫਾਈ ਦੀ ਟੀਮਾਂ ਲੱਗੀਆਂ, ਸਾਰਾ ਬਾਜ਼ਾਰ ਹੁੰਦਾ ਸਵੇਰੇ ਇੱਥੇ ਪੂਰੀ ਜਿਹੜੀ ਹੈ ਦਿਨ ਦੇ ਟਾਈਮ ਇਹ ਸਾਰੇ ਬਾਜ਼ਾਰ ਹੈ ਜੀ, ਨਵੀਂ ਆਬਾਦੀ ਦਾ ਬਾਜ਼ਾਰ ਹੈ। ਇਹ ਉਹ ਮਾਰਗ ਹੈ ਜੋ ਤਖਤ ਸਾਹਿਬ ਨੂੰ ਜਾਂਦਾ ਹੈ। ਗੁਰਦੁਆਰਾ ਸ਼ਹੀਦੀ ਬਾਗ ਦਾ ਅਲੌਕਿਕ ਦ੍ਰਿਸ਼ ਜਿਹੜਾ ਹੈ ਸਾਰਾ ਬਾਜ਼ਾਰ।